ਆਹ ਦੇਖ ਲਓ ਵੀਰੇ ਯਾਰ, ਇੰਨਾ ਯਾਰ dhakka ਨਾ ਕਰੋ ਹਨਾ, ਇੰਨਾ ਖਿਲਵਾੜ ਨਾ ਕਰੋ ਕੁਦਰਤ ਦੇ ਨਾਲ ਵੀ ਸਾਤੋਂ rabb ਹੀ ਰੁੱਸਦੇ ਹਨਾ। ਆਹ ਦੇਖ ਲਓ, ਕਿਸੇ ਮੇਰੇ ਵੀਰ ਨੇ ਅੱਗ ਲਾਈ ਸੀ ਵੀਰੇ। ਇਹ ਜਦੋਂ ਆਪਾਂ ਕਾਤਰੋਂ ਤੋਂ ਸੰਨਾ ਨੂੰ ਆਉਂਦੇ ਆ, ਇਹ ਸਬ ਤਹਿਸੀਲ ਸ਼ੇਰਪੁਰ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਦੇ ਪਿੰਡ ਨੇ ਵੀਰੇ। ਅੱਗ ਲਾ ਕੇ ਪਹਿਲਾਂ ਨਾਲੇ ਬੂਟੇ ਫੂਕੇ ਗਏ ਹਨਾ ਸਾਰੇ, ਜਿਹੜੇ ਉਹਦੀ ਜ਼ਮੀਨ ਦੇ ਨਾਲ ਨਾਲ ਸੀ। ਆਹ ਦੇਖ ਲਓ ਬੂਟਿਆਂ ਦਾ ਹਾਲ ਜੀ। ਅੱਗ ਲਾ ਕੇ ਪਹਿਲਾਂ ਧਰਤੀ ਫੂਕਤੀ, ਉਦੋਂ ਬਾਅਦ ਆਹ ਦੇਖੋ ਵੀਰੇ ਪਾਣੀ ਛੱਡਿਆ ਹੋਇਆ ਬਾਈ ਦਾ, ਉਦੋਂ ਬਾਅਦ ਰੌਣੀ ਵੀ ਕੀਤੀ ਆ ਯਾਰ। ਦੇਖੋ, ਆਪਾਂ ਕਹਿੰਦੇ ਆ ਵੀ ਬੂਟੇ ਸਾਹ ਲੈਂਦੇ ਨੇ ਵੀਰੇ, ਇਹ ਗੱਲ ਹਕੀਕਤ ਆ ਕਿ ਬੂਟੇ ਸਾਹ ਲੈਂਦੇ ਨੇ ਹਨਾ। ਸੋ ਜਿਹੜੇ ਸਾਹ ਲੈਂਦੇ ਨੇ ਉਹ ਜੀ, ਉਹਨਾਂ ਦੇ ਵਿੱਚ ਵੀ ਹਨਾ ਜੀਵਨ ਹੈ, ਉਹਨਾਂ ਦੇ ਵਿੱਚ ਆਪਣੀ ਹੋਂਦ ਹੈ। ਤੇ ਯਾਰ ਉਹ ਵੀ rabb ਦੇ ਨਾਲ ਜੁੜੇ ਹੋਏ ਨੇ, ਉਹ ਵੀ rabb ਨੂੰ ਦੁਆਵਾਂ ਦਿੰਦੇ ਨੇ ਤੇ ਆਪਣੀਆਂ ਜਿਹੜੀਆਂ ਬਦਦੁਆਵਾਂ ਵੀ ਦਿੰਦੇ ਨੇ। ਇਹਨਾਂ ਬਦਦੁਆਵਾਂ ਤੋਂ ਬਚਿਆ ਜਾਂਦਾ ਤਾਂ ਬਚ ਜਾਓ ਵੀਰੇ।